ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਲੇਹ ਦਾ ਸਫ਼ਰਨਾਮਾ। ਅਗਲੀਆਂ ਕੁਝ ਕਿਸ਼ਤਾਂ ਦੇ ਵਿੱਚ ਲੇਹ ਦਾ ਸਫ਼ਰਨਾਮਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਆ ਸਭ ਤੋਂ ਪਹਿਲਾਂ ਹੁਣ ਆਪਾਂ ਜਿਹੜੇ ਮੈਦਾਨ ਦੇ ਵਿੱਚ ਚੱਲ ਰਹੇ ਹਾਂ ਮੋਟਰਸਾਈਕਲ ਦੇ ਉੱਪਰ, ਇਹ ਰੈਲੀ ਗਰਾਊਂਡ ਹੈ ਜਾਂ ਜਿਹੜੀਆਂ ਕਾਰਾਂ ਦੀ ਰੇਸ ਜਿੱਥੇ ਹੁੰਦੀ ਹੈ, ਰੈਲੀ ਰੇਸ, ਤੇ ਉਹ ਇੱਕ ਸਮਤਲ ਮੈਦਾਨ ਹੈ। ਇਹ ਲੇਹ ਤੋਂ ਲਗਭਗ ਪੰਜਾਹ ਕਿਲੋਮੀਟਰ ਉਰਲੇ ਪਾਸੇ ਪੈ ਜਾਂਦਾ ਤੇ ਕਾਫੀ ਰੈਲੀ ਰੇਸਾਂ ਇੱਥੇ ਹੁੰਦੀਆਂ ਨੇ। ਬਹੁਤ ਹੀ ਮਨਮੋਹਕ ਦ੍ਰਿਸ਼ ਨੇ ਤੇ ਬਹੁਤ ਸੋਹਣੇ ਲੱਗਦੇ ਨੇ ਕੁਦਰਤ ਦੇ ਕਾਦਰ ਦੀਆਂ ਬਣਾਈਆਂ ਵੱਖੋ ਵੱਖ ਕਲਾਕ੍ਰਿਤੀਆਂ। ਤੇ ਹੋਰ ਇਹਦੇ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਇਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ, ਆਓ ਉਹਦਾ ਇਤਿਹਾਸ ਲਿਖਿਆ ਹੋਇਆ, ਜਿੱਥੇ ਪੰਦਰਾਂ ਸੌ ਸਤਾਰਾਂ ਈਸਵੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਆਏ ਸੀ। ਤੇ ਇਸ ਜਗ੍ਹਾ ਦੇ ਉੱਪਰ ਕਿਹਾ ਜਾਂਦਾ ਕਿ ਕਿਸੇ ਦੁਸ਼ਟ ਵਿਅਕਤੀ ਦਾ ਵਾਸ ਸੀਗਾ ਤੇ ਜਿਸ ਨੇ ਗੁਰੂ ਨਾਨਕ ਸਾਹਿਬ ਉੱਪਰ ਉੱਪਰੋਂ ਪੱਥਰ ਸੁੱਟਿਆ ਤੇ ਜਿਹੜਾ ਕਿ ਗੁਰੂ ਜੀ ਦੇ ਵੱਜਣ ਦੇ ਨਾਲ ਹੀ ਮੋਮ ਦੇ ਰੂਪ ਦੇ ਵਿੱਚ ਤਬਦੀਲ ਹੋ ਗਿਆ। ਤੇ ਉਸੇ ਤਰ੍ਹਾਂ ਦੀ ਆਕ੍ਰਿਤੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਸਮੇਂ ਤੱਕ ਮੌਜੂਦ ਹੈ। ਜਿਵੇਂ ਗੁਰੂ ਨਾਨਕ ਸਾਹਿਬ ਦਾ ਸਰੀਰ ਸੀਗਾ, ਉਸ ਦੇ ਉੱਪਰ ਪੱਥਰ ਵੱਜਿਆ ਤੇ ਉਸ ਸਰੀਰ ਦੇ ਸਾਂਚੇ ਵਿੱਚ ਹੀ ਜਿਹੜਾ ਉਹ ਪੱਥਰ ਮੋਮ ਦੇ ਰੂਪ ਦੇ ਵਿੱਚ ਢਲ ਗਿਆ। ਤੇ ਇਹ ਦੇਖ ਕੇ ਉੱਥੋਂ ਦੀ ਸੰਗਤ ਤੇ ਉਹ ਬੰਦਾ ਜਿਸ ਨੇ ਪੱਥਰ ਸਿੱਟਿਆ ਸੀ, ਉਹ ਸਾਰੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਉੱਪਰ ਢਹਿ ਪਏ ਤੇ ਮਾਫੀਆਂ ਮੰਗਣ ਲੱਗੇ। ਤੇ ਗੁਰੂ ਨਾਨਕ ਸਾਹਿਬ ਨੇ ਇੱਥੇ ਸੰਗਤ ਨਾਲ ਬਚਨ ਵਿਲਾਸ ਕਰਦੇ ਹੋਏ ਅੱਗੇ ਨੂੰ ਚਾਲੇ ਪਾਏ। ਤੇ ਇਸ ਜਗ੍ਹਾ ਦੇ ਉੱਤੇ ਗੁਰੂ ਨਾਨਕ ਸਾਹਿਬ ਕੈਲਾਸ਼ ਪਰਬਤ ਤੋਂ ਵਾਪਸੀ ਦੇ ਸਮੇਂ ਆਏ ਸੀ। ਇਹ ਸਾਰਾ ਉਹ ਗੁਰਦੁਆਰਾ ਸਾਹਿਬ ਜਿਹੜਾ ਹੈ ਇਹ ਸੁਸ਼ੋਭਿਤ ਨੇ ਤੇ ਇਹਨਾਂ ਦੀ ਸਾਂਭ ਸੰਭਾਲ ਹੁਣ ਆਰਮੀ ਦੁਆਰਾ ਕੀਤੀ ਜਾਂਦੀ ਹੈ, ਭਾਰਤੀ ਫੌਜ ਦੁਆਰਾ। ਤੇ ਇਸ ਤੋਂ ਅੱਗੇ ਆਪਾਂ ਹੁਣ ਚੱਲਦੇ ਹਾਂ ਲੇਹ ਸ਼ਹਿਰ ਵੱਲ ਨੂੰ, ਜਿੱਥੇ ਸਾਂਚੀ ਸਤੂਪਾ ਹੈ ਤੇ ਜਿਹੜਾ ਕਿ ਸ਼ਾਂਤੀ ਦਾ ਪ੍ਰਤੀਕ ਹੈ। ਆਹ ਆਪਾਂ ਹੁਣ ਲੇਹ ਦਾ ਨਜ਼ਾਰਾ ਉੱਪਰੋਂ ਦੇਖ ਰਹੇ ਹਾਂ, ਸ਼ਾਂਤੀ ਸਤੂਪਾ ਦੇ ਉੱਪਰੋਂ। ਆਹ ਸਾਰਾ ਜਿਹੜਾ ਵਸਿਆ ਹੋਇਆ ਸ਼ਹਿਰ ਹੈ ਇੱਕ ਘਾਟੀ ਦੇ ਵਿੱਚ, ਇਹ ਲੇਹ ਸ਼ਹਿਰ ਹੈ। ਕਾਫੀ ਵੱਡਾ ਸ਼ਹਿਰ ਇਹਨੂੰ ਆਪਾਂ ਕਹਿ ਸਕਦੇ ਹਾਂ ਇਸ ਪੂਰੇ ਲੱਦਾਖ ਏਰੀਏ ਦਾ, ਤੇ ਇਹ ਉਸ ਦੀ ਰਾਜਧਾਨੀ ਵੀ ਹੈ ਲੱਦਾਖ ਦੀ। ਸਾਂਚੀ ਸਤੂਪਾ ਦੀ ਗੱਲ ਕਰੀਏ ਤਾਂ ਜਿਹੜੀ ਆਕ੍ਰਿਤੀ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਸਾਂਚੀ ਸਤੂਪਾ ਬਣਿਆ ਹੋਇਆ ਤੇ ਕਲਾ ਦਾ ਬਿਹਤਰੀਨ ਨਮੂਨਾ ਹੈ। ਇਸ ਦੇ ਉੱਪਰ ਮਹਾਤਮਾ ਬੁੱਧ ਦੀਆਂ ਵੱਖੋ ਵੱਖ ਅਵਸਥਾਵਾਂ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਬਚਪਨ ਤੋਂ ਲਾ ਕੇ ਅੰਤਲੇ ਸਮੇਂ ਤੱਕ ਦੀ ਕਹਾਣੀ ਨੂੰ ਬਿਆਨ ਕਰਦੀਆਂ ਇਹ ਕਲਾਕ੍ਰਿਤੀਆਂ ਇਸ ਸਤੂਪ ਦੇ ਆਲੇ ਦੁਆਲੇ ਸਿਰਜੀਆਂ ਹੋਈਆਂ ਨੇ ਤੇ ਇਹ ਇੱਕ ਸ਼ਾਹਕਾਰ ਕਲਾਕ੍ਰਿਤੀ ਦਾ ਨਮੂਨਾ ਆਪਣੇ ਸਾਹਮਣੇ ਪੇਸ਼ ਕੀਤਾ ਹੋਇਆ। ਦੁਨੀਆ ਤੇ ਦੇਸ਼ ਤੋਂ ਵੱਖ-ਵੱਖ ਹਿੱਸਿਆਂ ਤੋਂ ਲੋਕ ਇੱਥੇ ਆ ਕੇ ਇਸ ਨੂੰ ਦੇਖਦੇ ਨੇ, ਫੋਟੋਆਂ ਵਗੈਰਾ ਖਿਚਾਉਂਦੇ ਤੇ ਵੱਖ-ਵੱਖ ਦੇਵ, ਦਾਨਵ ਤੇ ਦੈਂਤ, ਉਹਨਾਂ ਦੀਆਂ ਕਲਾਕ੍ਰਿਤੀਆਂ ਵੀ ਮਹਾਤਮਾ ਬੁੱਧ ਦੇ ਆਲੇ ਦੁਆਲੇ ਸਿਰਜੀਆਂ ਹੋਈਆਂ ਨੇ। ਉਹ ਕਿਵੇਂ ਮਹਾਤਮਾ ਬੁੱਧ ਜੀ ਦੇ ਆਲੇ ਦੁਆਲੇ ਨਤਮਸਤਕ ਹੁੰਦੇ ਨੇ, ਜਿਵੇਂ ਆਹ ਸਾਰੇ ਰਾਖਸ਼ ਬਣਾਏ ਹੋਏ ਨੇ, ਅਤੇ ਕਿਵੇਂ ਮਹਾਤਮਾ ਬੁੱਧ ਜੀ ਦਾ ਕੁਛ ਨਹੀਂ ਵਿਗਾੜ ਸਕੇ ਅਤੇ ਕਿਵੇਂ ਇਹਨਾਂ ਨੂੰ ਨਤ ਨਤਮਸਤਕ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਦਿਖਾਈਆਂ ਹੋਈਆਂ ਨੇ।
ਇਹਨਾਂ ਨੇ ਵੀ ਕੰਚ ਲਾ ਰੱਖਿਆ ਲੇਹ ਦੀਆਂ ਗਲੀਆਂ।
ਲੈ ਵੀ ਵੀਰੇ, ਲੇਹ ਦੀਆਂ ਗਲੀਆਂ ਵਿੱਚ ਦੀ ਘੁੰਮਦੇ ਫਿਰਦੇ ਹਾਂ ਅਸੀਂ। ਬਸ ਬਿਲਡਿੰਗਾਂ ਦਾ ਫਰਕ ਆ, ਨਹੀਂ ਜਿਵੇਂ ਪਟਿਆਲੇ ਵਰਗੇ ਸ਼ਹਿਰ ਦੀਆਂ ਇੰਨੀਆਂ ਹੀ ਗਲੀਆਂ ਨੇ ਕੋੜ ਕੋੜ ਵਾਲੀ।
ਹਾਂ, ਉਹ ਇੱਥੇ ਕੱਚਾ ਪੱਕਾ ਜਾਂ ਪਤਾ ਨਹੀਂ ਕੀ ਕਿਵੇਂ ਬਣਾਉਂਦੇ ਨੇ ਇਹ, ਕਿਵੇਂ ਨਹੀਂ।
ਹੈ।
ਆ ਕੱਚੀਆਂ ਕੁੱਚੀਆਂ ਜਿਹੀਆਂ ਕੰਧਾਂ ਦੇ ਐਂ ਲਿਪਿਆ ਪਿਆ ਹੱਥਾਂ ਨਾਲ।
ਸਹੀ ਗੱਲ ਆ। ਇਹਨਾਂ ਦਾ ਘਰ ਬਣਾਉਣ ਦਾ ਤਰੀਕਾ ਅਲੱਗ ਹੈ। ਆ ਦੇਖੋ ਕੱਚੀਆਂ ਇੱਟਾਂ।
ਆਪ ਇੱਟਾਂ ਜਿਹੀਆਂ ਬਣਾ ਲੈਂਦੇ ਨੇ, ਆਪ ਇੱਟਾਂ ਪੱਟ ਕੇ ਆਪੇ ਘਰ ਬਣਾ ਲੈਂਦੇ।
ਹੁਣ ਜਾ ਰਹੇ ਹਾਂ ਅਸੀਂ ਲੇਹ ਦੀ ਮਾਰਕੀਟ ਵੱਲ ਨੂੰ। ਬਹੁਤ ਹੀ ਮਨਮੋਹਕ ਦ੍ਰਿਸ਼ ਹੁੰਦੇ ਨੇਗੇ ਆਥਣ ਦੇ ਲੇਹ ਦੀ ਮਾਰਕੀਟ ਦੇ ਵਿੱਚ। ਇਹ ਹੈ ਲੇਹ ਦੀ ਮਾਰਕੀਟ ਅਤੇ ਇੰਨੀ ਸਾਫ਼ ਸੁਥਰੀ ਹੈ ਅਤੇ ਇੰਨੀ ਸੋਹਣੀ ਹੈ, ਐਂ ਲੱਗਦਾ ਜਿਵੇਂ ਕਿਸੇ ਬਾਹਰਲੇ ਦੇਸ਼ ਦੇ ਵਿੱਚ ਆ ਗਏ ਹੋਈਏ, ਕਿਉਂਕਿ ਸਾਫ਼ ਸਫਾਈ ਪੱਖ ਤੋਂ ਅਤੇ ਸੁਹੱਪਣ ਪੱਖ ਤੋਂ ਇਹ ਭਾਰਤ ਦੇ ਕਿਸੇ ਸ਼ਹਿਰ ਦਾ ਬਿਹਤਰੀਨ ਨਮੂਨਾ ਪੇਸ਼ ਕਰਦੀ ਹੈ ਲੇਹ ਦੀ ਮਾਰਕੀਟ। ਇਸ ਤੋਂ ਬਾਅਦ ਅਸੀਂ ਵਾਪਸ ਆਪਣੇ ਕਮਰੇ ਵੱਲ ਨੂੰ ਜਾ ਰਹੇ ਹਾਂ। ਇਸ ਤੋਂ ਅਗਲੀ ਵੀਡੀਓ 'ਚ ਆਪਾਂ ਚੱਲਾਂਗੇ ਜ਼ੋਰਾਵਰ ਫੋਰਟ, ਮਹਾਨ ਯੋਧੇ ਦਾ ਕਿਲ੍ਹਾ। ਵੀਡੀਓ 'ਚ ਬਣੇ ਰਹਿਣ ਲਈ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।